ਸੋ ਇਸ ਵੇਲੇ ਸਾਡੇ ਨਾਲ ਪੰਜਾਬ ਏਕਤਾ ਪਾਰਟੀ ਪੰਜਾਬ ਦੇ ਪ੍ਰਧਾਨ Sukhpal Khaira ਹੋਰੀ ਮੌਜੂਦ ਨੇ। ਖੈਰਾ ਸਾਹਿਬ, ਸਿੱਧੇ ਤੌਰ ਤੇ ਨਿਤਿਨ ਗਡਕਰੀ ਹੋਰਾਂ ਨੇ ਪਾਣੀਆਂ ਦੇ ਮਾਮਲੇ 'ਚ ਜਿਹੜਾ ਬਿਆਨ ਦਿੱਤਾ ਆ, ਉਹਨੂੰ ਲੈ ਕੇ ਤੁਸੀਂ ਵਿਰੋਧ ਜਤਾਇਆ ਹੈ ਕਿ ਉਹ ਇੱਕ ਵਾਰ ਫੇਰ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨ ਦੀ ਕੇਂਦਰ ਸਰਕਾਰ ਦੀ ਜਾਂ ਭਾਜਪਾ ਦੀ ਜਿਹੜੀ ਆ ਉਹ ਕੋਸ਼ਿਸ਼ ਨਜ਼ਰ ਆਉਂਦੀ ਹੈ।
ਇਹ ਇਸ ਲਈ ਹੋਇਆ ਕਿਉਂਕਿ ਉਹਨਾਂ ਦੋ ਵਾਰ ਬਿਆਨ ਦਿੱਤਾ। ਪਹਿਲੀ ਵਾਰ ਉਹਨਾਂ ਨੇ ਭਾਗਪਤ ਦੀ ਰੈਲੀ ਵਿੱਚ ਯੂਪੀ 'ਚ ਇਹ ਕਿਹਾ ਕਿ ਪਾਕਿਸਤਾਨ ਨੂੰ ਜਿਹੜਾ ਫਾਲਤੂ ਪਾਣੀ ਜਾ ਰਿਹਾ ਵਾ ਸਾਡੇ ਤਿੰਨ ਦਰਿਆਵਾਂ ਦਾ ਪੰਜਾਬ ਦਾ, ਇਸ ਨੂੰ ਅਸੀਂ ਰੋਕ ਕੇ ਅਸੀਂ ਇਹ ਪਾਣੀ ਯਮੁਨਾ ਦੇ ਨਾਲ ਲਿੰਕ ਕਰਾਂਗੇ, ਜਿੱਦਾਂ ਕਿ ਸਤਲੁਜ ਯਮੁਨਾ ਲਿੰਕ ਐਸ ਵਾਈ ਐਲ ਪਹਿਲਾਂ ਹੀ ਬਣ ਰਹੀ ਆ। ਸੋ ਇਹਦੇ ਨਾਲ ਸਿੱਧਾ ਸਿੱਧਾ ਸਾਡੇ ਹਕੂਕ ਤੇ ਡਾਕਾ ਵਾ। ਪਹਿਲਾਂ ਵੀ ਦੇਸ਼ ਦੀ ਕੇਂਦਰ ਦੀਆਂ ਸਰਕਾਰਾਂ ਨੇ ਸਾਡਾ ਪਾਣੀ ਖੋਹ ਕੇ ਰਾਜਸਥਾਨ ਤੇ ਹਰਿਆਣੇ ਤੇ ਦਿੱਲੀ ਨੂੰ ਦੇ ਦਿੱਤਾ, ਜਿਹਦਾ ਖਮਿਆਜ਼ਾ ਪੰਜਾਬ ਦੇ ਲੋਕ ਭਰ ਰਹੇ ਨੇ, ਕਿਸਾਨ ਭਰ ਰਹੇ ਨੇ, ਗਰੀਬ ਆਦਮੀ ਭਰ ਰਹੇ ਨੇ। ਇਸ ਲਈ ਆਹ ਜਿਹੜਾ ਹੁਣ ਦੁਬਾਰਾ ਉਹਨਾਂ ਨੇ ਕੱਲ੍ਹ ਫਗਵਾੜੇ ਦੇ ਉਦਘਾਟਨ ਦੇ ਸਮੇਂ ਕਿਹਾ ਕਿ ਤਿੰਨ ਦਰਿਆਵਾਂ ਪੰਜਾਬ ਦਿਆਂ ਦਾ ਪਾਣੀ ਅਸੀਂ ਰੂਟ ਕਰਾਂਗੇ ਰਾਜਸਥਾਨ ਨੂੰ ਤੇ ਹਰਿਆਣੇ ਨੂੰ, ਇਹ ਅਨਐਕਸੈਪਟੇਬਲ ਆ। ਅਸੀਂ ਪਾਣੀ ਦਾ, ਸਾਡੇ ਕੋਲ ਤਾਂ ਪਾਣੀ ਜਿਹੜਾ ਜ਼ਮੀਨ ਦਾ ਪਾਣੀ ਆ, ਸਾਡੇ ਚੌਦਾਂ ਪੰਦਰਾਂ ਲੱਖ ਟਿਊਬਵੈੱਲ ਨੇ ਕੱਢ ਕੱਢ ਕੇ ਉਸ ਨੂੰ ਅਸੀਂ ਲਾਲ ਨਿਸ਼ਾਨ ਤੇ ਪਹੁੰਚ ਗਏ ਆ, ਸਾਡੇ ਕੋਲ ਪਾਣੀ ਹੈ ਹੀ ਨਹੀਂਗਾ। ਸੋ ਜਿਹੜਾ ਵਾਟਰ ਰਿਸੋਰਸਸ ਮਿਨਿਸਟਰ ਨੇ ਇਹ ਬਿਆਨ ਦਿੱਤਾ ਕੱਲ੍ਹ ਗਵਰਨਮੈਂਟ ਆਫ ਇੰਡੀਆ ਦੇ ਮਿਸਟਰ ਗਡਕਰੀ ਨੇ, ਉਹ ਕਾਂਗਰਸ ਦਾ ਮਿਨਿਸਟਰ ਉਹਨਾਂ ਦੀ ਹਾਜ਼ਰੀ 'ਚ ਖੜ੍ਹਾ ਵਾ, ਜਾਂ ਤਾਂ ਉਹਨੂੰ ਸਮਝ ਨਹੀਂ ਗਈ ਜਾਂ ਤਾਂ ਉਹਨੂੰ ਪੋਲੀਟੀਕਲੀ ਸੂਝ-ਬੂਝ ਨਹੀਂ ਕਿ ਉਹ ਇਹ ਇਸ ਯਮੁਨਾ ਦੇ ਵਿੱਚ ਪਾਣੀ ਪਾਉਣ ਦਾ ਜਾਂ ਰਾਜਸਥਾਨ ਤੇ ਹਰਿਆਣੇ ਨੂੰ ਪਾਣੀ ਦੇਣ ਦਾ ਮਤਲਬ ਕੀ ਆ, ਵਰਨਾ ਉੱਥੇ ਉਹਨੂੰ ਮੌਕੇ ਤੇ ਟੋਕਣਾ ਚਾਹੀਦਾ ਸੀ ਮਿਨਿਸਟਰ ਨੂੰ। ਔਰ ਅਸੈਂਬਲੀ ਦੇ ਵਿੱਚ ਗੱਲ ਆ ਚੁੱਕੀ ਸੀ, ਉਹ ਤੋਂ ਪਹਿਲਾਂ ਵਿਧਾਨ ਸਭਾ ਚੱਲ ਰਹੀ ਸੀ, ਨਾ ਬਾਦਲ ਸਾਹਿਬ ਦੇ ਕਿਸੇ ਪਾਰਟੀ 'ਚੋਂ ਬੋਲਿਆ ਕੋਈ, ਨਾ ਕੈਪਟਨ ਅਮਰਿੰਦਰ ਸਿੰਘ ਬੋਲਿਆ। ਔਰ ਸਾਨੂੰ ਇਹ ਲੱਗਦਾ ਕਿ ਪਾਕਿਸਤਾਨ ਨੂੰ ਪਾਣੀ ਰੋਕਣ ਦੀ ਆੜ ਵਿੱਚ ਮੋਦੀ ਸਾਹਿਬ ਦੀ ਸਰਕਾਰ ਪੰਜਾਬ ਦੇ ਪਾਣੀ ਤੇ ਇੱਕ ਵਾਰ ਫਿਰ ਡਾਕਾ ਮਾਰਨ ਜਾ ਰਹੀ ਹੈ, ਜਿਹੜਾ ਕਿ ਸਾਨੂੰ ਕਦੀ ਵੀ ਸਵੀਕਾਰ ਨਹੀਂ ਹੋਵੇਗਾ।
ਔਰ ਜਿਹੜੀ ਕਾਰਵਾਈ ਕੀਤੀ ਗਈ ਹੈ ਸਵੇਰੇ ਪਾਕਿਸਤਾਨ ਦੇ ਖਿਲਾਫ ਭਾਰਤੀ ਏਅਰ ਫੋਰਸ ਦੇ ਵੱਲੋਂ,
ਉਹ ਮੇਰਾ ਖਿਆਲ ਹੈ ਕਿ ਦੇਸ਼ ਦੇ ਜਿਹੜੇ ਲੋਕਾਂ ਦੇ ਜਜ਼ਬਾਤ ਬਹੁਤ ਭੜਕੇ ਹੋਏ ਸੀਗੇ ਜਦੋਂ ਦੇ ਸਾਡੇ ਚੁਤਾਲੀ ਜਵਾਨ ਮਾਰੇ ਨੇ। ਸੋ ਇੰਡੀਅਨ ਏਅਰ ਫੋਰਸ ਨੇ ਇੱਕ ਸਰਜੀਕਲ ਸਟ੍ਰਾਈਕ ਕੀਤੀ ਆ, I think that is appreciable. ਲੇਕਿਨ ਇੱਕ ਗੱਲ ਇਸ ਤੋਂ ਅੱਗੇ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਕਿ ਦੋਨੋਂ ਸਟੇਟਸ ਜਿਹੜੀਆਂ ਨੇ, ਪਾਕਿਸਤਾਨ ਔਰ ਇੰਡੀਆ, ਨਿਊਕਲੀਅਰ ਪਾਵਰਸ ਆ। ਜੇ ਆਪਾਂ ਇਸ ਗੱਲ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਤੇ ਬਹੁਤ ਭਾਰੀ ਨੁਕਸਾਨ ਹੋਊਗਾ, ਥੋੜ੍ਹਾ ਨਹੀਂ, ਔਰ ਸਭ ਤੋਂ ਜ਼ਿਆਦਾ ਨੁਕਸਾਨ ਨਾਰਥ ਇੰਡੀਆ 'ਚੋਂ ਪੰਜਾਬ ਦਾ ਹੋਵੇਗਾ। ਇਸ ਲਈ ਵੀ ਹੋਪ, ਵੀ ਪ੍ਰੇ ਕਿ ਦੋਨੋਂ ਕੰਟਰੀਜ਼ ਰਿਸਟ੍ਰੇਂਟ ਯੂਜ਼ ਕਰਦੀਆਂ ਨੇ ਤੇ ਇਸ ਮਸਲੇ ਨੂੰ ਗੱਲਬਾਤ ਨਾਲ ਹੱਲ ਕਰਦੀਆਂ ਨੇ।
ਗੱਲਬਾਤ ਨਾਲ ਹੱਲ ਕੀਤਾ ਜਾਏਗਾ। ਇੱਕ ਗੱਲਬਾਤ ਨਾਲ ਮਸਲਾ ਪੰਜਾਬ ਦੇ ਵਿੱਚ ਪੋਲੀਟੀਕਲ ਸਿਨੈਰੀਓ ਜਿਹੜਾ ਬਣਦਾ ਸੀ, ਉਹ ਵੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਾਇਆ ਸੀਗਾ ਔਰ ਜਿਹੜੀਆਂ ਧਿਰਾਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਾਉਣ ਦੇ ਵਿੱਚ ਬਹੁਤ ਤਰੱਦਦ ਕਰਦੀਆਂ ਨਜ਼ਰ ਆਉਂਦੀਆਂ ਸੀ, ਤੁਸੀਂ ਵੀ ਸ਼ੁਮਾਰ ਸੀ ਉਹਦੇ ਵਿੱਚ ਔਰ ਟਕਸਾਲੀ akali dal ਵੀ ਸ਼ੁਮਾਰ ਸੀ, ਤੇ ਹੁਣ ਲੱਗਦਾ ਕਿ ਟਕਸਾਲੀ akali dal ਥੋੜ੍ਹਾ ਜਿਹਾ ਕਿਨਾਰੇ ਤੇ ਹੋ ਰਿਹਾ, ਆਪੇ ਹੀ ਆਪਣੇ ਉਮੀਦਵਾਰ ਐਲਾਨ ਰਿਹਾ।
ਪਹਿਲਾਂ ਤਾਂ ਜਿਹੜਾ ਅਸੀਂ ਸੋਲਾਂ ਦਸੰਬਰ ਨੂੰ ਪਟਿਆਲੇ ਐਲਾਨ ਕੀਤਾ ਸੀਗਾ, ਉਹਦੇ 'ਚ ਚਾਰ ਓਰੀਜਨਲ ਪਾਰਟਨਰ ਸੀ: ਬਹੁਜਨ ਸਮਾਜ ਪਾਰਟੀ, ਲੋਕ ਇਨਸਾਫ ਪਾਰਟੀ, ਪੰਜਾਬ ਏਕਤਾ ਪਾਰਟੀ ਐਂਡ ਪੰਜਾਬ ਮੰਚ ਡਾਕਟਰ ਗਾਂਧੀ। ਉਹ ਚਾਰ ਦੇ ਚਾਰ ਬਰਕਰਾਰ ਆ। ਥੋੜ੍ਹੇ ਮੀਟਿੰਗਾਂ ਵਿੱਚ, ਦੋ ਤਿੰਨ ਮੀਟਿੰਗਾਂ ਵਿੱਚ akali dal ਦੇ, ਟਕਸਾਲੀ akali dal ਦੇ ਲੀਡਰ ਆਏ ਸੀਗੇ, ਉਹ ਸਾਡੇ ਨਾਲ ਗੱਲਬਾਤ ਵੀ ਕਰਦੇ ਸੀਗੇ। ਲੇਕਿਨ ਉਹਨਾਂ ਨੇ ਇਸੇ ਗੱਲਬਾਤ ਦੇ ਦੌਰਾਨ ਅਚਾਨਕ ਆਪਣੇ ਹੀ ਤਰਫੋਂ ਇੱਕ ਤਰਫਾ ਅਨੰਦਪੁਰ ਸਾਹਿਬ ਦੀ ਸੀਟ ਦੇ ਉੱਤੇ ਲੋਕ ਸਭਾ ਦਾ ਉਮੀਦਵਾਰ ਐਲਾਨ ਕਰਤਾ, ਜਿਹੜਾ ਕਿ ਅਲਾਈਅੰਸ ਦੇ ਸਪਿਰਿਟ ਦੇ ਉਲਟ ਜਾਂਦਾ ਵਾ। ਇੱਕ ਪਾਸੇ ਆਪਾਂ ਗੱਲ ਕਰ ਰਹੇ, ਇੱਕ ਪਾਸੇ ਆਪਾਂ ਐਲਾਨ ਕਰਤਾ। ਇਸ ਲਈ ਅਸੀਂ ਇਹ ਚਾ ਨੌ ਸੀਟਾਂ ਦਾ ਐਲਾਨ ਕੀਤਾ, ਚਾਰ ਸੀਟਾਂ ਅਸੀਂ ਰੱਖੀਆਂ। ਅਸੀਂ ਫਿਰ ਫਰਿਆਦ ਕਰਾਂਗੇ ਟਕਸਾਲੀ akali dal ਨੂੰ ਕਿ ਆਪਣੇ ਅਨੰਦਪੁਰ ਦੇ ਟਿਕਟ ਦੇ ਉੱਤੇ, ਅਨੰਦਪੁਰ ਦੇ ਕੈਂਡੀਡੇਟ ਤੇ ਰਿਵਿਊ ਕਰ ਲਓ ਔਰ ਸਾਡੇ ਗੱਠਜੋੜ ਵਿੱਚ ਸ਼ਾਮਲ ਹੋ। ਇਸ ਤੋਂ ਅੱਗੇ ਸੀਪੀਆਈ, ਸੀਪੀਐਮ, ਆਰਐਮਪੀਆਈ, ਮੰਗਤ ਰਾਮ ਪਾਸਲਾ, ਭਾਰਤੀ ਕਿਸਾਨ ਯੂਨੀਅਨ, ਸਭ ਨੂੰ ਖੁੱਲ੍ਹਾ ਸੱਦਾ ਵਾ ਕਿ ਆਓ ਆਪਾਂ ਮਿਲ ਕੇ ਇਹ ਸਾਰੀਆਂ ਰਵਾਇਤੀ ਪਾਰਟੀਆਂ ਦੇ ਜਿਹੜਾ ਗੰਦ ਪਾਇਆ ਪੰਜਾਬ ਦੇ ਵਿੱਚ, ਇਸ ਨੂੰ ਵਿਰੋਧ ਕਰੀਏ ਇਹਨਾਂ ਦਾ ਔਰ ਆਪਣੇ ਸੂਬੇ ਨੂੰ ਬਚਾਈਏ।
ਜਿਹੜੀ ਚਾਰ ਤੁਸੀਂ ਦੱਸਦੇ ਹੋ ਕਿ ਮੋਢੀ ਨੇ ਇਸ ਪੀਡੀਏ ਦੇ, ਉਹਨਾਂ ਦੇ ਵਿੱਚ ਟਿਕਟਾਂ ਦੀ ਵੰਡ ਹੋ ਗਈ ਆ, ਕੀ ਕੀ ਕਿਹਦੇ ਕਿਹਦੇ ਹੱਥ ਆ?
ਹਾਂਜੀ, ਨੌ ਟਿਕਟਸ ਜਿਹੜੀਆਂ ਨੌ ਲੋਕ ਸਭਾ ਸੀਟਸ ਐਲੋਕੇਟ ਕੀਤੀਆਂ, ਉਹਦੇ ਚ ਚਾ ਤਿੰਨ ਦਿੱਤੀਆਂ ਨੇ ਬਹੁਜਨ ਸਮਾਜ ਪਾਰਟੀ ਨੂੰ ਅਨੰਦਪੁਰ ਸਾਹਿਬ, ਜਲੰਧਰ ਤੇ ਹੁਸ਼ਿਆਰਪੁਰ, ਔਰ ਲੋਕ ਇਨਸਾਫ ਪਾਰਟੀ ਨੂੰ ਤਿੰਨ ਦਿੱਤੀਆਂ ਨੇ ਲੁਧਿਆਣਾ, ਫਤਿਹਗੜ੍ਹ ਸਾਹਿਬ ਤੇ ਅੰਮ੍ਰਿਤਸਰ। ਡਾਕਟਰ ਗਾਂਧੀ ਪਟਿਆਲੇ ਉਹਨਾਂ ਦਾ ਪੰਜਾਬ ਮੰਚ, ਔਰ ਪੰਜਾਬ ਏਕਤਾ ਪਾਰਟੀ ਨੂੰ ਦੋ ਟਿਕਟਸ, ਦੋ ਸੀਟਸ ਫਰੀਦਕੋਟ ਔਰ ਬਠਿੰਡਾ।
ਜੀ
ਸੰਗਰੂਰ, ਫਿਰੋਜ਼ਪੁਰ, ਖਡੂਰ ਸਾਹਿਬ ਤੇ ਗੁਰਦਾਸਪੁਰ ਓਪਨ ਰੱਖੀਆਂ ਨੇ।
ਜੀ ਤੇ ਤੁਸੀਂ ਬਠਿੰਡੇ ਤੋਂ ਚੋਣ ਲੜੋਗੇ ਫਿਰ?
ਦੇਖੋ, ਇਹ ਅਸੀਂ ਫੈਸਲਾ ਪਾਰਟੀ ਦੇ ਵਿੱਚ ਰੱਖ ਲਾਂਗੇ, because ਹਲੇ ਸੰਗਰੂਰ ਦੀ ਸੀਟ ਵੀ ਆਪਸ਼ਨ ਓਪਨ ਆ।
ਜੀ।
So but still either Sangrur ਔਰ ਬਠਿੰਡਾ, ਜਿੱਥੇ ਵੀ ਮੈਨੂੰ ਲੋਕ ਕਹਿਣਗੇ, ਜਿੱਥੇ ਸਾਡਾ ਕੇਡਰ ਕਹੂਗਾ, ਜਿੱਥੇ ਸਾਡੀ ਪਾਰਟੀ ਕਹੂਗੀ, ਲੜ ਲਾਂਗੇ, ਕੋਈ ਗੱਲ ਨਹੀਂ।
ਆਖਰੀ ਸਵਾਲ, ਭਾਰਤ ਭੂਸ਼ਣ ਆਸ਼ੂ ਦਾ ਜਿਹੜਾ ਵਤੀਰਾ ਨਜ਼ਰ ਆਇਆ ਸੀ, ਜਿਸ ਤਰ੍ਹਾਂ ਦੀ ਆਡੀਓ ਜਿਹੜੀ ਉਹਨਾਂ ਦੀ ਵਾਇਰਲ ਹੋਈ ਹੈ, ਇਹ ਦੂਸਰੀ ਵਾਰੀ ਹੋਈ ਹੈ ਕਿ ਉਹ ਇਸ ਤਰ੍ਹਾਂ ਦੇ ਵਿਵਹਾਰ ਨੂੰ ਲੈ ਕੇ ਵਿਵਾਦਾਂ 'ਚ ਆਏ ਆ?
ਬਹੁਤ ਮਾੜੀ ਮੰਦਭਾਗੀ ਭਾਸ਼ਾ, ਡੈਰੋਗੇਟਰੀ, ਇੰਟੀਮੀਡੇਟਿੰਗ, ਤਾਨਾਸ਼ਾਹੀ, ਗਾਲੀ ਗਲੋਚ ਔਰ ਧਮਕੀਆਂ ਭਰਾ, ਇਹ ਮਿਨਿਸਟਰ ਦਾ ਕੰਮ ਨਹੀਂਗਾ। ਇਹ ਤਾਂ ਕੋਈ ਛੋਟੇ ਲੈਵਲ ਦਾ ਮਾਫੀਆ, ਗਲੀ ਦੇ ਚੋਰ ਨਹੀਂ ਹੁੰਦੇ ਉਚੱਕੇ, ਉਹ ਕੱਢਦੇ ਹੁੰਦੇ ਇਦਾਂ ਦੀਆਂ ਗੱਲਾਂ। ਔਰ ਡੀਐਸਪੀ ਨੂੰ ਗਾਲਾਂ ਕੱਢਣੀਆਂ ਜਾਂ ਉਹਨੂੰ ਤੋਹੀਨ ਕਰਨੀ, ਇੱਕ ਐਸਸੀ ਨੂੰ ਕਹਿਣਾ ਕਿ ਹਾਈ ਕੋਰਟ ਨੂੰ ਮੈਂ ਦੇਖ ਲੂੰਗਾ, ਮਤਲਬ ਇਹ ਖੁਦਾ ਬਣ ਗਿਆ ਵਾ ਇਹ। ਇਸ ਲਈ ਇਹਨੂੰ ਅਮਰਿੰਦਰ ਸਿੰਘ ਨੂੰ ਰੇਨ ਇਨ ਕਰਨਾ ਚਾਹੀਦਾ, ਇਹਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ, ਇਹਨੂੰ ਕੈਬਨਿਟ ਚੋਂ ਕੱਢਣਾ ਚਾਹੀਦਾ, ਤੇ ਜੇ ਨਹੀਂ ਕੱਢਣਗੇ ਤੇ ਪਰਸੋਂ ਨੂੰ ਸਾਡੀ ਪਾਰਟੀ ਪੰਜਾਬ ਏਕਤਾ ਪਾਰਟੀ ਇਹਦੇ ਘਰ ਦੇ ਬਾਹਰ ਧਰਨਾ ਮਾਰੇਗੀ ਲੁਧਿਆਣੇ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸੋ ਇਹ ਸਨ Sukhpal Khaira, ਜਿਨ੍ਹਾਂ ਦਾ ਸਿੱਧੇ ਤੌਰ ਤੇ ਇਹ ਕਹਿਣਾ ਸੀਗਾ ਕਿ ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਵਤੀਰੇ ਨੂੰ ਲੈ ਕੇ ਪੰਜਾਬ ਏਕਤਾ ਪਾਰਟੀ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕਰੇਗੀ। ਨੁਕਤੇ ਬਹੁਤ ਸਾਰੇ ਸੀਗੇ। ਟਿਕਟਾਂ ਦੀ ਵੰਡ ਪੀਡੀਏ ਦੇ ਵੱਲੋਂ ਕਰ ਦਿੱਤੀ ਗਈ ਹੈ, ਪਰ ਅਜੇ ਰੇੜਕਾ ਟਕਸਾਲੀ akali dal ਦਾ ਬਾਕੀ ਹੈ ਔਰ ਪਾਣੀਆਂ ਦਾ ਮੁੱਦਾ, ਉਹਦੇ ਉੱਤੇ ਵੀ ਜ਼ਿਕਰ ਸੁਖਪਾਲ ਖਹਿਰਾ ਹੋਰਾਂ ਵੱਲੋਂ ਛੇੜਿਆ ਗਿਆ ਨਿਤਿਨ ਗਡਕਰੀ ਦੇ ਬਿਆਨ ਤੋਂ ਬਾਅਦ। ਕੈਮਰਾਮੈਨ ਰਵੀ ਦੇ ਨਾਲ ਜਸਵੀਰ, ਟੀਵੀ ਪੰਜਾਬ, ਜਲੰਧਰ।